ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Desi Tadka ਦੇ ਵਿੱਚ। ਜਿਸ ਫਿਲਮ ਦਾ ਆਪਾਂ ਸਭ ਨੂੰ ਬੇਸਬਰੀ ਨਾਲ ਇੰਤਜ਼ਾਰ ਸੀ, ਅੱਜ ਉਹ ਫਿਲਮ lahoriye cinema ਘਰਾਂ ਵਿੱਚ ਆ ਚੁੱਕੀ ਹੈ। ਆਓ ਆਪਾਂ ਤੁਹਾਨੂੰ ਸਿੱਧਾ ਲੈ ਕੇ ਚੱਲਦੇ ਹਾਂ ਦਰਸ਼ਕਾਂ ਦੇ ਕੋਲ ਤੇ ਉਹਨਾਂ ਦੇ ਦਿਲ ਦਾ ਹਾਲ ਜਾਣਦੇ ਹਾਂ ਕਿ ਉਹ ਫਿਲਮ ਨੂੰ ਕਿੰਨੇ ਸਟਾਰ ਦੇ ਰਹੇ ਹਨ।
अच्छी है।
ਮੂਵੀ ਬਹੁਤ ਵਧੀਆ ਸੀਗੀ।
ਮੈਨੂੰ ਤਾਂ ਬਹੁਤ ਚੰਗੀ ਲੱਗੀ। It was a really nice movie.
ਵਧੀਆ ਸੀਗੀ।
Movie was quite awesome and I think Amrinder Gill the role ਬਹੁਤ ਜ਼ਿਆਦਾ ਵਧੀਆ ਇਸ 'ਚ।
ਬਟ ਐਕਟਿੰਗ ਵਾਈਜ਼ ਬਹੁਤ ਸੀਗਾ, ਐਕਟਿੰਗ ਫੁੱਲ ਸਭ ਦੀ ਅੱਛੀ ਸੀ, ਮਤਲਬ ਛੋਟੇ ਤੋਂ ਲੈ ਕੇ ਵੱਡੇ ਤੱਕ ਐਕਟਿੰਗ ਵਾਈਜ਼ ਮਤਲਬ 5 ਆਊਟ ਆਫ 5 ਹੈ।
amrinder gill ਦੀ ਸਹੀ ਸੀ।
Amrinder Gill as usual awesome ਦਾ, ਬਹੁਤ ਸਹੀ ਦਾ। ਐਕਟਿੰਗ amrinder gill ਦੀ ਵਧੀਆ ਸੀਗੀ।
ਐਕਟਿੰਗ ਬਹੁਤ ਅੱਛੀ ਥੀ।
ਸਾਡੇ ਵੱਲੋਂ ਅਸੀਂ ਇਸ ਫਿਲਮ ਨੂੰ 4 ਸਟਾਰ ਦੇ ਰਹੇ ਹਾਂ ਜੀ। ਡਾਇਰੈਕਟਰ ਅੰਬਰਦੀਪ ਸਿੰਘ ਵੱਲੋਂ ਡਾਇਰੈਕਸ਼ਨ ਬਹੁਤ ਵਧੀਆ ਦਿੱਤੀ ਗਈ ਹੈ ਫਿਲਮ ਨੂੰ। ਅਦਾਕਾਰੀ ਦੇ ਪੱਖੋਂ ਸਰਗੁਣ ਮਹਿਤਾ ਤੇ amrinder gill ਨੇ ਚਾਰ ਚੰਦ ਲਾਏ ਜੀ ਫਿਲਮ ਨੂੰ। ਜੇ ਅਦਾਕਾਰੀ ਪੱਖੋਂ ਗੱਲ ਕਰੀਏ ਤਾਂ ਫਿਲਮ ਦੇ ਵਿੱਚ ਅਦਾਕਾਰੀ ਸਾਰੇ ਹੀ ਅਦਾਕਾਰਾਂ ਨੇ ਬਹੁਤ ਵਧੀਆ ਕਰੀ ਹੈ। ਗੱਲ ਕਰੀਏ amrinder gill ਦੀ, amrinder gill ਦਾ ਬਾਕਮਾਲ ਐਕਟਿੰਗ ਹੈ, ਪਹਿਲਾਂ ਹੀ ਤੁਹਾਨੂੰ ਪਤਾ ਹੀ ਸਾਰਿਆਂ ਨੂੰ ਕਿ ਬਹੁਤ ਵਧੀਆ ਐਕਟਰ ਹੈ। ਸਰਗੁਣ ਮਹਿਤਾ ਉਹਨਾਂ ਦੀ ਤੀਜੀ ਫਿਲਮ amrinder gill ਜੀ ਦੇ ਨਾਲ ਤੇ ਬਹੁਤ ਵਧੀਆ ਐਕਟਿੰਗ ਕਰੀ ਹੈ। ਤੇ punjabi ਇੰਡਸਟਰੀ ਦੇ ਨਵੇਂ ਸਿੰਗਰ ਨਿਮਰਤ ਖਹਿਰਾ ਜੀ ਨੇ ਡੈਬਿਊ ਕਰਿਆ ਇਸ ਫਿਲਮ ਦੇ ਵਿੱਚ। ਤੇ ਸਾਡਾ ਕੈਮਰਾਮੈਨ ਰਵਿੰਦਰ ਸਿੰਘ ਕਲਸੀ ਉਹਨਾਂ ਦਾ ਬਹੁਤ ਵੱਡਾ ਫੈਨ ਹੈ, ਜਿਸ ਕਰਕੇ ਸਾਨੂੰ ਇਹ ਫਿਲਮ ਦਿਖਾ ਕੇ ਲੈ ਕੇ ਆਇਆ ਹੈ। ਅਸੀਂ ਓਵਰਆਲ ਇਸ ਫਿਲਮ ਨੂੰ ਆਪਣੇ ਵੱਲੋਂ 4 ਸਟਾਰ ਦੇ ਰਹੇ ਹਾਂ ਜੀ। ਫਿਲਮ ਬਹੁਤ ਵਧੀਆ, ਤੁਸੀਂ ਆਪਣੀ ਫੈਮਿਲੀ ਨਾਲ ਫਿਲਮ ਨੂੰ ਇੰਜੋਏ ਕਰ ਸਕਦੇ ਹੋ। ਆਪਣੇ ਪੁਰਾਣੇ ਬਜ਼ੁਰਗ ਜਿਹੜੇ ਕਦੇ ਲਾਹੌਰ ਤੋਂ ਆਏ ਤੇ ਜਾਂ ਆਪਣੇ ਇੱਧਰ ਰਿਸ਼ਤੇਦਾਰ ਜਿਹੜੇ ਉੱਧਰ ਗਏ ਹੋਏ ਆ, ਉਹ ਫਿਲਮ ਦੇਖ ਕੇ ਬਹੁਤ ਹੀ ਜ਼ਿਆਦਾ ਇਮੋਸ਼ਨਲੀ ਅਟੈਚ ਵੀ ਹੋਣਗੇ। ਤੇ ਅੱਜ ਲਈ ਤੇ ਵੀਰੋ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਅੱਗੇ ਐਵੇਂ ਹੀ ਸਾਡੇ ਨਾਲ ਜੁੜੇ ਰਹੋ ਤੇ ਅਸੀਂ ਨਵੀਂ ਨਵੀਂ ਵੀਡੀਓ ਤੁਹਾਡੇ ਸਾਹਮਣੇ ਪੇਸ਼ ਕਰਾਂਗੇ।